ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਦਿਨ ਹੈਗਾ ਬੁੱਧਵਾਰ ਦਾ, ਤਰੀਕ ਹੈਗੀ ਆ ਵੀਹ ਨਵੰਬਰ ਅਤੇ ਇੱਥੇ ਲੱਗੇ ਹੋਏ ਸੀਗੇ ਜੀ ਆਪਾਂ ਜਮੀ ਬੀਜਣ ਅਤੇ ਇਹੀ ਕਿਆਰਾ ਰਹਿੰਦਾ ਸੀਗਾ ਬਸ ਆਪਣਾ ਜਿਹਦੇ ਵਿੱਚ ਰਿਓ ਪਾਇਆ, ਇਹ ਆਪਾਂ ਨੇ ਬੀਜਤਾ ਅਤੇ ਉਹਦੀ ਥੋੜ੍ਹੀ ਜਿਹੀ ਵੀਡੀਓ ਦੀ ਕਲਿੱਪ ਵੀਡੀਓ ਕਲਿੱਪ ਬਣਾਈ ਸੀ, ਉਹ ਤੁਹਾਡੇ ਨਾਲ ਸ਼ੇਅਰ ਕਰੀ ਆ। ਅਤੇ ਉਸ ਤੋਂ ਬਾਅਦ ਜੀ ਇਹ ਹੈਗਾ ਰਾਤ ਦਾ ਟਾਈਮ, ਮਤਲਬ ਖਾਣਾ ਵਗੈਰਾ ਖਾਣ ਤੋਂ ਬਾਅਦ ਰਾਤ ਦੇ ਭਾਂਡੇ ਵਗੈਰਾ ਮਾਂਜ ਰਹੀ ਸੀਗੀ। ਅਤੇ ਅੱਜ ਕੋਈ ਸਵੇਰ ਦਾ ਨਹੀਂ ਬਲੌਗ ਬਣਾਇਆ ਹੈਗਾ ਕਿਉਂਕਿ ਜੀ ਦਿਨ 'ਚ ਤਾਂ ਇੰਨੇ ਜ਼ਿਆਦਾ ਕੰਮ ਹੋ ਜਾਂਦੇ ਨੇ, ਬਸ ਜੀ ਟਾਈਮ ਹੀ ਨਹੀਂ ਮਿਲਿਆ ਹੈਗਾ ਕਿ ਫੋਨ ਚੱਕ ਕੇ ਲਾ ਸਕਾਂ, ਹੈ ਨਾ। ਬਸ ਸਾਰੀ ਦਿਹਾੜੀ ਕੰਮਾਂ ਕਾਰਾਂ ਦੇ ਵਿੱਚ ਹੀ ਲੰਘ ਜਾਂਦੀ ਆ ਅਤੇ ਬਿਲਕੁਲ ਵੀ ਟਾਈਮ ਨਹੀਂ ਮਿਲਿਆ ਹੈਗਾ। ਸੋਚਿਆ ਸੀਗਾ ਵੀ ਚਲੋ ਛੱਡੋ ਪਰੇ ਵੀ ਕੀ ਆ, ਹੈ ਨਾ, ਕੱਲ੍ਹ ਨੂੰ ਕੀ ਬਲੌਗ ਪਾਵਾਂਗੇ, ਰਹਿਣ ਦਿੰਦੇ ਹਾਂ ਬਣਾਉਣ ਨੂੰ। ਫਿਰ ਮੈਂ ਕਿਹਾ ਨਹੀਂ ਵੀ ਹੈ ਨਾ, ਵੀ ਬਲੌਗ ਤਾਂ ਸਵੇਰੇ ਪਾਉਣਾ ਹੀ ਆ, ਕਿਉਂਕਿ ਜੀ ਫਿਰ ਮਿਸ ਜੇ ਹੋ ਜਾਵੇ ਨਾ, ਫਿਰ ਆਪਣੇ ਵਿਊ ਟੁੱਟ ਜਾਂਦੇ ਨੇ, ਫਿਰ ਵਿਊ ਘੱਟ ਜਾਂਦੇ ਨੇ ਆਉਣੇ। ਅਤੇ ਇੱਥੇ ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਦਿਨ ਦੇ ਤਾਂ ਕੰਮ ਕਾਰ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ, ਚਲੋ ਰਾਤ ਦੇ ਕਰ ਦਿੰਦੇ ਹਾਂ। ਵੀ ਰਾਤ ਨੂੰ ਵੀ ਦੇਖ ਲਓ ਹੈ ਨਾ, ਸਾਰੀ ਜ਼ਿੰਮੇਵਾਰੀਆਂ ਨਿਭਾ ਕੇ ਪੈਣਾ ਪੈਂਦਾ ਏ। ਹਰ ਇੱਕ ਚੀਜ਼ ਚੱਕ ਕੇ ਅੰਦਰ ਰੱਖਣੀ ਪੈਂਦੀ ਆ, ਸਾਂਭ ਸਾਂਭਣੀ ਪੈਂਦੀ ਆ। ਪਹਿਲਾਂ ਸਾਰੇ ਪਸ਼ੂ ਅੰਦਰ ਕਰਕੇ ਆਈ, ਉਹਨਾਂ ਦਾ ਪਾਣੀ ਧਾਣੀ ਪਿਲਾ ਕੇ, ਉਹਨਾਂ ਨੂੰ ਐਨ ਰਜਾ ਕੇ, ਉਹ ਪਸ਼ੂਆਂ ਨੂੰ, ਛੋਟੇ ਮਤਲਬ ਕਟਰੂਆਂ ਵਗੈਰਾ ਨੂੰ ਅੰਦਰ ਬੰਨ੍ਹ ਕੇ, ਉਹਨਾਂ ਦਾ ਨਿਬੇੜ ਕੇ ਆ ਕੇ, ਉਸ ਤੋਂ ਬਾਅਦ ਉੱਪਰ ਆ ਕੇ ਰੋਟੀਆਂ ਵਗੈਰਾ ਪਕਾ ਕੇ ਬੱਚਿਆਂ ਨੂੰ ਖਿਲਾਈਆਂ। ਬੱਚਿਆਂ ਨੂੰ ਖਿਲਾਉਣ ਤੋਂ ਬਾਅਦ ਦੁੱਧ ਵਗੈਰਾ ਕਰ ਲਿਆ, ਦਹੀਂ ਵਗੈਰਾ ਜਮ ਜਮਾਵਾਂਗੇ ਜਿਹਦਾ, ਉਹ ਕਰਕੇ ਰੱਖ ਲਿਆ ਅਤੇ ਬਸ ਉਸ ਤੋਂ ਬਾਅਦ ਲੱਗ ਗਈ ਸੀਗੀ ਭਾਂਡੇ ਮਾਂਜਣ। ਹਰ ਇੱਕ ਇਕੱਲੀ ਇਕੱਲੀ ਚੀਜ਼ ਅੰਦਰ ਰੱਖਣੀ ਪੈਂਦੀ ਹੈ, ਰਾਤ ਨੂੰ ਵੀ ਚੱਕ ਕੇ ਪੂਰੀ ਆਪਦੀ ਜ਼ਿੰਮੇਵਾਰੀ ਸਾਰੀ ਨਿਭਾ ਕੇ ਪੈਣਾ ਪੈਂਦਾ ਏ ਕਿ ਕੋਈ ਚੀਜ਼ ਬਾਹਰ ਨਾ ਰਹਿ ਜਾਵੇ, ਕਿਉਂਕਿ ਜੀ ਹੁਣ ਤੇਲ ਪੈਣ ਲੱਗ ਗਈ, ਫਿਰ ਗਿੱਲੇ ਹੋ ਜਾਂਦੀਆਂ ਨੇ ਨੇ ਚੀਜ਼ਾਂ। ਅਤੇ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਰਾਤ ਦੇ ਬਲੌਗ ਸ਼ੇਅਰ ਕਰਦੇ ਹਾਂ। ਇੱਥੇ ਨਾ ਟਾਈਮ ਇਹ ਰਾਤ ਦੇ ਸਾਢੇ ਕੁ ਸੱਤ ਹੋ ਗਏ ਸੀਗੇ, ਸਾਢੇ ਕੁ ਸੱਤ ਵਜੇ ਭਾਂਡੇ ਮਾਂਜਣ ਲੱਗੀ ਸੀਗੀ ਮੈਂ। ਅਤੇ ਭਾਂਡੇ ਮੈਂ ਰਾਤ ਨੂੰ ਮਾਂਜ ਕੇ ਪੈਂਦੀ ਹਾਂ, ਜੂਠੇ ਨਹੀਂ ਰੱਖਦੀ ਹੈਗੀ, ਚਾਹੇ ਮੈਨੂੰ ਹੈ ਨਾ ਹਨੇਰਾ ਹੀ ਹੋ ਜਾਵੇ, ਪਰ ਮੈਂ ਭਾਂਡੇ ਜ਼ਰੂਰ ਮਾਂਜ ਕੇ ਪੈਂਦੀ ਹਾਂ।
ਕਦੇ ਹੀ ਹੋਇਆ ਵੀ ਰਹਿ ਗਏ ਮਾਂਜਣ ਤੋਂ, ਜੇ ਬਾਈ ਕਦੇ ਬਾਈ ਚਾਂਸ ਮਤਲਬ ਸਰੀਰ ਸਾਥ ਨਹੀਂ ਦਿੰਦਾ, ਬਿਮਾਰ ਹੋਈਏ ਹੈ ਨਾ, ਕੋਈ ਕੰਮ ਕਰਨ ਨੂੰ ਜੀਅ ਨਾ ਕਰੇ, ਉਸ ਦਿਨ ਜ਼ਰੂਰ ਰਹਿ ਜਾਂਦੇ ਨੇ, ਨਹੀਂ ਤਾਂ ਹਰ ਰੋਜ਼ ਮੈਂ ਮਾਂਜ ਕੇ ਹੀ ਪੈਂਦੀ ਹਾਂ। ਕਦੇ ਵੀ ਇੱਦਾਂ ਨਹੀਂ ਛੱਡੇ ਹੈਗੇ, ਮੈਨੂੰ ਚੰਗੇ ਜਿਹੇ ਨਹੀਂ ਲੱਗਦੇ ਹੈਗੇ ਰਾਤ ਨੂੰ ਜੂਠੇ ਭਾਂਡੇ ਛੱਡਣੇ। ਅਤੇ ਮੈਂ ਆਪਦੇ ਸਾਰੇ ਸਮੇਟ ਕੇ ਨਾ ਕੰਮ ਫੇਰ ਹੀ ਪੈਂਦੀ ਹੁੰਦੀ ਹਾਂ। ਅਤੇ ਦੇਖੋ ਇੱਥੇ ਹੁਣ ਆਪਾਂ ਨੇ ਮਿੰਜਾ ਵਗੈਰਾ ਵੀ ਚੱਕ ਕੇ ਅੰਦਰ ਕਰਤਾ, ਨਹੀਂ ਤੇਲ ਨਾਲ ਹੈ ਨਾ ਸਵੇਰ ਨੂੰ ਹੀ ਭਿੱਜ ਜਾਂਦਾ। ਹਰ ਇੱਕ ਚੀਜ਼ ਚੱਕ ਕੇ ਟਿਕਾਣੇ ਲਾਉਣੀ ਪੈਂਦੀ ਆ। ਪਹਿਲਾਂ ਸਵੇਰ ਨੂੰ ਲਾਉਣੀ ਪੈਂਦੀ ਹੈ ਜਦੋਂ ਬੱਚੇ ਚਲੇ ਜਾਂਦੇ ਨੇ, ਉਦੋਂ ਸਮਾਰ ਕੇ ਹਰ ਇੱਕ ਚੀਜ਼ ਆਪਦੇ ਟਿਕਾਣੇ 'ਤੇ ਰੱਖਣੀ ਪੈਂਦੀ ਹੈ। ਅਤੇ ਫਿਰ ਰਾਤ ਨੂੰ ਬੱਚੇ ਕਿਉਂਕਿ ਜਿੱਥੇ ਆਉਂਦੇ ਨੇ ਉੱਥੇ ਖੋਲ੍ਹ ਦਿੰਦੇ ਆ ਆਪਦੇ ਕੱਪੜੇ ਲੀੜੇ, ਉਹ ਇਕੱਲੇ ਇਕੱਲੇ ਚੱਕ ਕੇ ਅੰਦਰ ਰੱਖਣੇ ਪੈਂਦੇ ਨੇ। ਬਸ ਜੀ ਸਾਰੀ ਦਿਹਾੜੀ ਇਸੇ ਤਰ੍ਹਾਂ ਹੀ ਜ਼ਿੰਮੇਵਾਰੀਆਂ ਨਿਭਾਉਂਦਿਆਂ ਦੀ ਲੰਘ ਜਾਂਦੀ ਹੈ। ਅਤੇ ਇੱਥੇ ਫਿਰ ਸ ਭਾਂਡੇ ਵਗੈਰਾ ਮਾਂਜਣ ਤੋਂ ਬਾਅਦ ਸਹਿਜਪ੍ਰੀਤ ਰਹਿੰਦਾ ਸੀਗਾ ਹਾਲੇ ਰੋਟੀ ਖਾਣ ਤੋਂ, ਕਿਉਂਕਿ ਜੀ ਜਦੋਂ ਮੈਂ ਰੋਟੀ ਪਕਾ ਰਹੀ ਸੀ ਇਹਨੂੰ ਮੈਂ ਪਾ ਕੇ ਦਿੱਤੀ ਸੀਗੀ ਜਸਕਰਨ ਦੇ ਨਾਲੇ ਰੋਟੀ, ਜਸਕਰਨ ਨੂੰ ਵੀ ਦਿੱਤੀ ਅਤੇ ਇਹਨੂੰ ਵੀ ਦਿੱਤੀ। ਇਹਨੇ ਖਾਧੀ ਨਹੀਂ ਗੀ, ਕਹਿੰਦਾ ਮੈਨੂੰ ਹਾਲੇ ਭੁੱਖ ਨਹੀਂ ਗੀ, ਵੀ ਰੱਖ ਦੇ ਇੱਥੇ, ਵੀ ਫੇਰ ਮੈਂ ਖਾ ਲੂੰਗਾ। ਫਿਰ ਜਦੋਂ ਠੰਡੀ ਹੋ ਗਈ, ਫਿਰ ਉਹ ਮੈਂ ਨਾ ਚੱਕ ਕੇ ਫਿਰ ਦੁਬਾਰਾ ਡੱਬਿਆਂ ਦੇ ਵਿੱਚ ਉੱਕਣੇ ਰੱਖਤੀ। ਮੈਂ ਕਿਹਾ ਠੰਡੀ ਹੋਈ ਕਿਵੇਂ ਖਾਏਗਾ, ਜਦ ਜੀਅ ਕਰੂ ਜਦ ਖਾ ਲਈ। ਅਤੇ ਫਿਰ ਭਾਂਡੇ ਮਾਂਜ ਕੇ ਆਈ ਨੂੰ ਕਹਿੰਦਾ ਕਹਿੰਦਾ ਹੁਣ ਰੋਟੀ ਪਾ ਕੇ ਦੇ। ਫਿਰ ਦੁਬਾਰਾ ਇਹਨੂੰ ਗਰਮ ਕਰਕੇ ਰੋਟੀ ਪਾ ਕੇ ਦਿੱਤੀ। ਇਹ ਇੱਥੇ ਆਪਦੀ ਖਾ ਰਿਹਾ ਸੀਗਾ ਰੋਟੀ, ਨਾਲੇ ਦੇਖ ਰਿਹਾ ਸੀਗਾ ਮੋਬਾਇਲ। ਮੋਬਾਇਲ 'ਤੇ ਪਤਾ ਨਹੀਂ ਕੀ ਵੀਡੀਓ ਜਿਹੀ ਲਾਈ ਸੀਗੀ, ਉਹਦੀ ਆਵਾਜ਼ ਆ ਰਹੀ ਸੀ ਕਾਫੀ ਜ਼ਿਆਦਾ, ਤਾਂ ਹੀ ਫਿਰ ਮੈਂ ਆਵਾਜ਼ ਬੰਦ ਕਰਤੀ ਸੀਗੀ ਮੋਬਾਇਲ ਦੀ। ਅਤੇ ਇੱਥੇ ਮੈਂ ਨਾ ਆਪਦੇ ਕੰਮ ਕਾਰ ਕਰਕੇ ਉਸ ਤੋਂ ਬਾਅਦ ਪੜ੍ਹਾਉਣ ਲੱਗ ਗਈ ਸੀਗੀ ਜਸਕਰਨ ਨੂੰ। ਇਹਨੂੰ ਸਕੂਲ ਦਾ ਕੰਮ ਹੋਮਵਰਕ ਜਿਹੜਾ ਮਿਲਦਾ ਹੁੰਦਾ, ਉਹ ਵੀ ਮੇਰੀ ਉਹ ਜ਼ਿੰਮੇਵਾਰੀ ਹੁੰਦੀ ਹੈ ਇਹਨਾਂ ਦੇ ਕੰਮ ਪੂਰੇ ਕਰਨ ਦੀ। ਇਹ ਵੀ ਮੇਰੀ ਉਹ ਸਿਰਦਰਦੀ ਹੈ ਇਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਹੈ ਨਾ, ਜਿਹੜਾ ਵੀ ਇਹਨਾਂ ਦਾ ਕੰਮਕਾਰ ਹੁੰਦਾ ਸਕੂਲ ਦਾ ਸਾਰਾ ਕੁਛ ਦੇਖਣਾ, ਇਹ ਮੇਰੇ ਸਿਰ 'ਤੇ ਹੀ ਆ, ਮੈਂ ਹੀ ਦੇਖਣਾ ਹੁੰਦਾ ਇਹਦਾ। ਅਤੇ ਵੀ ਕਿਵੇਂ ਹੈ ਨਾ ਬੱਚੇ ਨੂੰ ਕੰਮ ਮਿਲਿਆ, ਕਿਹੜਾ ਯਾਦ ਕਰਕੇ ਜਾਣਾ ਇਹਨਾਂ ਨੇ ਅਤੇ ਕਿਹੜਾ ਹੋਮਵਰਕ ਕਰਕੇ ਜਾਣਾ, ਉਹ ਸਾਰਾ ਕੁਛ ਮੈਂ ਹੀ ਦੇਖਦੀ ਹੁੰਦੀ ਹਾਂ। ਅਤੇ ਇੱਥੇ ਹੀ ਮੈਂ ਜਸਕਰਨ ਨੂੰ ਕੰਮ ਕਰਾ ਰਹੀ ਸੀਗੀ ਸਕੂਲ ਦਾ। ਅਤੇ ਅੱਜ ਦਾ ਇੰਨੀ ਜ਼ਿਆਦਾ ਬਿਜ਼ੀ ਸੀ, ਦੇਖ ਲਓ ਮੇਰਾ ਸਿਰ ਵੀ ਨਹੀਂ ਵਾਹ ਹੋਇਆ ਮੇਰੇ ਤੋਂ। ਮੈਂ ਨਾ ਅੱਜ ਨਹਾਤੀ ਸੀਗੀ, ਤੀਹੇ ਕੁ ਪਹਿਰ ਸਿਰ ਧੋਤਾ ਸੀਗਾ ਅੱਜ, ਸਿਰ ਧੋਣੇ ਵਾਲਾ ਸੀਗਾ। ਪਿੰਡੇ ਤਾਂ ਚਲੋ ਸਵੇਰੇ ਸਾਜਰੇ ਨਹਾ ਹੋ ਜਾਂਦਾ, ਸਿਰ ਰਹਿ ਜਾਂਦਾ, ਸਾਜਰੇ ਨਹੀਂ ਨਹਾ ਹੁੰਦਾ ਹੈਗਾ। ਅਤੇ ਫਿਰ ਉਹ ਮੈਂ ਚਲੋ ਮੈਂ ਕਿਹਾ ਚਲੋ ਦਿਨ 'ਚ ਨਹਾ ਲਾਂਗੇ, ਫਿਰ ਉਹ ਦਿਨ 'ਚ ਨਹਾਤੇ ਸੀਗੀ। ਅਤੇ ਉਸ ਤੋਂ ਬਾਅਦ ਬਿਲਕੁਲ ਵੀ ਟਾਈਮ ਨਹੀਂ ਲੱਗਿਆ ਹੈਗਾ ਵੀ ਸਿਰ 'ਚ ਕੰਘਾ ਫੇਰ ਲਾਂ, ਅਤੇ ਉੱਦਾਂ ਹੀ ਮੈਂ ਸਿਰ ਖਿਲਾਰੀ ਫਿਰਦੀ ਸੀਗੀ। ਮੈਂ ਕਿਹਾ ਚਲੋ ਹੁਣ ਸਵੇਰੇ ਹੀ ਦੇਖਾਂਗੇ, ਸਵੇਰੇ ਹੀ ਵਾਹਾਂਗੇ ਸਿਰ। ਅਤੇ ਮੈਂ ਕਿਹਾ ਚੱਲ ਹੁਣ ਇੱਥੇ ਜਸਕਰਨ ਨੂੰ ਵੀ ਕੰਮ ਕਰਾ ਦਈਏ, ਨਹੀਂ ਫਿਰ ਸਵੇਰ ਨੂੰ ਔਖਾ ਹੋ ਜਾਂਦਾ, ਇਹਦਾ ਕੰਮ ਕਾਫੀ ਹੋ ਜਾਂ ਸੀਗਾ ਅੱਜ ਮਿਲਿਆ ਹੋਇਆ। ਅਤੇ ਬਸ ਉਹੀ ਕੰਮ ਕਰਾ ਰਹੀ ਸੀਗੀ, ਇਹਨੂੰ ਸਮ ਕਢਾ ਰਹੀ ਸੀਗੀ।
ਮੈਥ ਦੇ, ਅਤੇ ਬਾਕੀ ਦੋ ਕਾਪੀਆਂ ਦਾ ਹੋਰ ਸੀਗਾ ਕੰਮ, ਉਹ ਵੀ ਨਾਲ ਦੀ ਨਾਲ ਕਰਾ ਦਾਂਗੇ ਆਪਾਂ। ਅਤੇ ਇੱਥੇ ਸ਼ਾਇਦ ਰਾਤ ਨੂੰ ਵੀ ਤੁਹਾਨੂੰ ਹੈ ਨਾ ਟਰੈਕਟਰ ਦੀ ਆਵਾਜ਼ ਵਿੱਚ ਆ ਰਹੀ ਹੋਊਗੀ, ਜਦੋਂ ਮੈਂ ਵਾਇਸ ਓਵਰ ਕਰ ਰਹੀ ਹਾਂ ਨਾ, ਅਤੇ ਟਰੈਕਟਰ ਚੱਲ ਰਿਹਾ ਆਪਣੇ ਇੱਧਰ, ਕਣਕ ਬੀਜ ਰਹੇ ਨੇ ਜੋਤ ਕੇ, ਅਤੇ ਹਨੇਰਾ ਹੋ ਗਿਆ ਕਾਫੀ ਜ਼ਿਆਦਾ। ਟਰੈਕਟਰ ਖਾਸਾ ਸ਼ੋਰ ਕਰ ਰਿਹਾ ਹੈ ਨਾ, ਉਹਦੀ ਆਵਾਜ਼ ਆ ਰਹੀ ਹੋਊਗੀ ਸ਼ਾਇਦ ਵਿੱਚ, ਅਤੇ ਇਗਨੋਰ ਕਰਿਓ। ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਅਤੇ ਸਤਵੀਰ ਭੈਣ ਨੇ ਵੀ ਵੀਡੀਓ ਦੇਖ ਕੇ ਦੱਸਿਆ ਵੀ ਹਾਂ ਵੀ ਇੱਧਰ ਆ ਉਹਨਾਂ ਦਾ ਪਿੰਡ ਕੁਹਾੜੇ ਦੇ ਕੋਲ, ਉਹਨਾਂ ਨੇ ਵੀ ਮੈਸੇਜ ਕਰਿਆ ਸੀਗਾ ਅੱਜ। ਅਤੇ ਬਾਕੀ ਜੀ ਮੈਂ ਨਾ ਪਤਾ ਕੀ ਗੱਲ ਆ, ਮੈਨੂੰ ਨਹੀਂ ਵੀ ਇੰਨਾ ਪਿੰਡਾਂ ਬਾਰੇ ਜਾਣਕਾਰੀ ਹੈਗੀ, ਬਸ ਜਿਹੜੇ ਨੇੜੇ ਨੇੜੇ ਨੇ ਬਸ ਉਹਨਾਂ ਕੁ ਪਿੰਡਾਂ ਨੂੰ ਜਾਣਦੀ ਹਾਂ, ਜਾਂ ਮੇਰੇ ਉਹ ਜਿੱਥੇ ਕੁ ਸਾਡੇ ਰਿਸ਼ਤੇਦਾਰੀ ਦੇ ਕੋਲ ਕੋਲ ਪਿੰਡ ਨੇ, ਜਾਂ ਮੇਰੇ ਪੇਕਿਆਂ ਦੇ ਕੋਲ ਕੋਲ ਪਿੰਡ ਨੇ, ਇੰਨੇ ਕੁ ਪਿੰਡਾਂ ਨੂੰ ਜਾਣਦੀ ਹਾਂ ਮੈਂ, ਹੋਰ ਜ਼ਿਆਦਾ ਇੰਨੀ ਨੌਲੇਜ ਨਹੀਂ ਹੈਗੀ ਮੈਨੂੰ ਪਿੰਡਾਂ ਬਾਰੇ। ਅਤੇ ਕਿਉਂਕਿ ਜੀ ਆਪਾਂ ਕਿਹੜਾ ਕਿਤੇ ਬਾਹਰ ਅੰਦਰ ਜਾਂਦੇ ਹਾਂ ਹੈ ਨਾ, ਬਸ ਆਪਦੇ ਜਿੰਨੇ ਕੁ ਆਪਾਂ ਸੀਮਤ ਆ ਏਰੀਏ 'ਚ ਉਨੇ ਕੁ ਨਾਲ ਮੈਂ ਸੰਬੰਧ ਰੱਖੇ ਹੋਏ ਨੇ, ਉਨੇ ਕੁ ਪਿੰਡਾਂ ਨੂੰ ਹੀ ਜਾਣਦੀ ਹਾਂ, ਹੋਰ ਕੁਝ ਖਾਸ ਨੂੰ ਨਹੀਂ ਜਾਣਦੀ ਹੈਗੀ। ਪਰ ਜੀ ਹੁਣ ਜਿਉਂ ਜਦੋਂ ਦੇ ਯੂਟਿਊਬ 'ਤੇ ਆਏ ਹਾਂ, ਕਾਫੀ ਜਾਣਕਾਰੀ ਵਧਣ ਲੱਗ ਗਈ ਹੈ ਨਾ, ਜਾਣਨ ਲੱਗ ਗਏ ਕਾਫੀ ਲੋਕਾਂ ਨੂੰ ਆਪਾਂ। ਯੂਟਿਊਬ 'ਤੇ ਆਉਣ ਦੇ ਨਾਲ ਕਾਫੀ ਮਤਲਬ ਨੌਲੇਜ ਆਉਣ ਲੱਗ ਗਈ ਹੈ ਨਾ ਪਿੰਡਾਂ ਬਾਰੇ, ਵੀ ਕਿਹੜਾ ਪਿੰਡ ਕਿੱਥੇ ਆ ਹੈ ਨਾ। ਜਦੋਂ ਆਪਣੇ ਨਾਲ ਭੈਣ ਭਾਈ ਜੁੜਦਾ ਫਿਰ ਆਪਾਂ ਨੂੰ ਪਿੰਡਾਂ ਦਾ ਪਤਾ ਲੱਗਦਾ ਹੈ ਹੈ ਨਾ, ਏਰੀਏ ਦਾ, ਅਤੇ ਇਸ ਤਰ੍ਹਾਂ ਹੈ ਨਾ ਸਾਰਾ ਕੁਛ ਜਾਣਨ ਲੱਗ ਗਈ। ਵੈਸੇ ਮੈਨੂੰ ਕਿਸੇ ਬਾਰੇ ਨਹੀਂ ਪਤਾ ਸੀਗਾ, ਬਸ ਆਪਦੇ ਆਲੇ ਦੁਆਲੇ ਬਾਰੇ ਪਤਾ ਸੀਗਾ, ਨੇੜੇ ਨੇੜੇ ਦੇ ਪਿੰਡਾਂ ਬਾਰੇ। ਅਤੇ ਚਲੋ ਜੀ ਹੈ ਨਾ, ਇੱਦਾਂ ਹੀ ਆਪਣੀ ਨੌਲੇਜ ਵਧੀ ਜਾਊਗੀ ਗਾਹਾਂ ਦੀ ਗਾਹਾਂ। ਬਾਕੀ ਜੀ ਹੁਣ ਆਪਾਂ ਇਹਨੂੰ ਕੰਮ ਕਰਾ ਦਾਂਗੇ ਅਤੇ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।